ਜੀ ਮਿੰਟੂ ਜੀ, ਵੈਸੇ ਚਲੋ ਮਾਨ ਸਾਹਿਬ ਕਦੀ ਜਲੰਧਰ ਕਦੀ ਫਗਵਾੜੇ, ਹੁਣ ਉਹ ਵੀ ਵੈਸੇ ਤੁਰੇ ਫਿਰਦੇ ਨੇ ਲਗਾਤਾਰ, ਪਰ ਸਭ ਤੋਂ ਜ਼ਿਆਦਾ ਚਰਚਾ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਵਾਲੀ ਹੈ 15 ਤਰੀਕ ਵਾਲੀ। ਉਸ ਮਾਮਲੇ ਦੇ ਵਿੱਚ ਚਲੋ ਕੀ ਹੋਏਗਾ ਉਸ ਦਿਨ, ਕੀ ਗੱਲਾਂ ਬਾਤਾਂ ਹੋਣਗੀਆਂ, ਉਹ ਤੇ ਆਪਾਂ ਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ। ਪਰ ਉਸ ਗੱਲ ਦੇ ਨਾਲ ਨਾਲ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਜੀ ਦਾ ਜਿਹੜਾ ਇੱਕ ਬਿਆਨ ਆ, ਉਹ ਪਾਵਨ ਸਰੂਪਾਂ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਭਾਈ ਇਹਦੇ ਤੇ ਪਹਿਲਾਂ ਤੇ ਸਿਆਸਤ ਛੱਡੋ, ਇਸ ਮਸਲੇ ਨੂੰ ਸਾਈਡ ਤੇ ਕਰੋ। ਤਾਂ ਮਿੰਟੂ ਜੀ, ਵਾਕਈ ਉਹ ਚੀਜ਼ ਵੀ ਜਿਹੜੀ ਗੱਲ ਆਪਾਂ ਤੁਸੀਂ ਇੱਕ ਦਿਨ ਕਹੀ ਵੀ ਸੀ, ਮੈਨੂੰ ਯਾਦ ਹੈ ਕਿ ਇਸ ਤੇ ਸਿਆਸਤ ਵੱਧ ਗਈ ਆ ਤੇ ਅਸਲ ਦੇ ਵਿੱਚ ਕੀ ਗੱਲ ਹੋਈ ਸੀ, ਕਿੱਥੇ ਸਰੂਪ ਚਲੇ ਗਏ, ਕਿਵੇਂ ਚਲੇ ਗਏ, ਉਹ ਗੱਲ ਤੇ ਅਜੇ ਤੱਕ ਵੀ ਸਾਹਮਣੇ ਨਹੀਂ ਆ ਰਹੀ।
ਵੇਖੋ, ਸਿੰਘ ਸਾਹਿਬ ਦਾ ਜਿਹੜਾ ਬਿਆਨ ਆਇਆ ਉਹ ਆਦੇਸ਼ ਹੈ ਕਿ ਬਈ ਜੋ SGPC ਆ ਉਹ ਸਰਕਾਰ ਨੂੰ ਸਹਿਯੋਗ ਕਰੇ ਇਸ ਮਾਮਲੇ 'ਚ।
ਜੀ ਹੂੰ ਹੂੰ
ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੇਖੋ, ਜਦੋਂ ਹੁਣ ਮਸਲਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਸਿਆਸੀ ਐਂਗਲ ਤੇ ਜਿਹੜਾ ਉਹ ਰੱਖਦਾ ਹੀ ਆ, ਠੀਕ ਹੈ ਜੀ।
ਹੂੰ
ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ ਭਗਵੰਤ ਮਾਨ ਐਂਡ ਆਮ ਆਦਮੀ ਪਾਰਟੀ ਦੀ ਸਰਕਾਰ।
ਹੂੰ ਹੂੰ
ਮਸਲਾ ਤੇ ਹੈ, ਇਹਨੂੰ ਕੋਈ ਨਾ ਮੰਨ ਕੇ ਮੇਰੇ ਖਿਆਲ ਦੇ ਨਾਲ ਕੋਈ ਵੀ ਬੰਦਾ ਸੂਝਵਾਨ ਆ ਉਹ ਆਪਣੀ ਕਮਅਕਲੀ ਦਾ ਕਦੇ ਵੀ ਵਿਖਾਵਾ ਨਹੀਂ ਕਰਨਾ ਚਾਹੀਦਾ, ਇਹ ਤੇ ਮੰਨਣਾ ਹੀ ਪਏਗਾ ਤੁਹਾਨੂੰ।
ਜੀ ਹੂੰ ਜੀ ਬਿਲਕੁਲ।
ਹੁਣ ਇਸ ਕੂਟਨੀਤੀ ਦੇ ਵਿੱਚ ਜਿਹੜੀ ਬੜੀ ਜਟਿਲ ਕੂਟਨੀਤੀ ਹੈ, ਮੈਨੂੰ ਲੱਗਦਾ ਕਿ ਮਾਨ ਸਾਹਿਬ ਨੇ ਕੁਝ ਨਾ ਕੁਝ ਵਾਧਾ ਹਾਸਲ ਕੀਤਾ ਇਹਦੇ 'ਚ, ਕਿਉਂਕਿ ਇਹ ਇੱਕ ਬਹੁਤ ਵੱਡਾ, ਜਿਵੇਂ ਕਹਿ ਲਈਏ ਨਾ ਕਿ ਆਪਾਂ ਇਸ ਕਹਾਣੀ ਦਾ ਟਰਨ ਵੇਖਦੇ ਪਏ ਹਾਂ, ਇਹ ਤੇ ਸਪਿਨ ਲੈ ਗਈ ਆ, ਜਿਵੇਂ ਆਪਾਂ ਕਹਿੰਦੇ ਨਾ ਪਿੱਚ ਤੇ ਸਲੋ ਪਿੱਚ ਤੇ ਗੇਂਦ ਟਰਨ ਲੈਂਦੀ ਆ, ਇਹ ਸਪਿਨ ਲੈ ਗਈ ਆ।
ਹੂੰ ਹੂੰ ਜੀ ਹੂੰ ਬਿਲਕੁਲ। ਹੂੰ
ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਸਹਿਯੋਗ ਨਹੀਂ ਕਰਾਂਗੇ, ਤੇ ਖੁਦ ਸਿੰਘ ਸਾਹਿਬ ਵੀ ਕਹਿੰਦੇ ਸੀ ਕਿ ਨਹੀਂ ਕਰਨਾ।
ਹੂੰ
ਇਹਨਾਂ ਨੇ ਤੇ ਰੋਕਿਆ ਸੀ ਕਿ ਕਿਸੇ ਨੇ SIT ਦੀ ਜਾਂਚ ਦੇ ਵਿੱਚ ਸ਼ਾਮਲ ਹੀ ਨਹੀਂ ਹੋਣਾ। ਪਰ ਕਿਉਂਕਿ ਦੇਖੋ ਮਾਮਲਾ ਆਲਰੇਡੀ ਕਾਨੂੰਨ ਦੇ ਦਾਇਰੇ 'ਚ ਚਲਾ ਗਿਆ, ਬੰਦੇ ਤੇ ਜ਼ਮਾਨਤਾਂ ਹਾਸਲ ਕਰਨ ਵਾਸਤੇ ਕੋਰਟਾਂ 'ਚ ਪਹੁੰਚ ਗਏ, ਗ੍ਰਿਫਤਾਰੀ ਵੀ ਹੋ ਗਈ ਸ਼ਾਇਦ ਮੇਰੇ ਖਿਆਲ ਦੇ ਨਾਲ ਇੱਕ ਅੱਧ।
ਜੀ ਕਾਰਨ ਸੇ ਤੁਰੇ ਫਿਰਦੇ, ਬਿਲਕੁਲ ਬਿਲਕੁਲ। ਹੂੰ
ਕੋਹਲੀ ਤੋਂ ਬਾਅਦ ਲੁਧਿਆਣੇ ਫਰਮ ਤੇ, ਉਹ ਵੀ ਮਤਲਬ ਕਿ ਅਕਾਲੀਆਂ ਦਾ ਕੰਮਕਾਰ ਦੇਖਣ ਵਾਲੇ, ਕੁਝ ਲੀਡਰਾਂ ਦੇ ਕੰਮਕਾਰ ਦੇਖਣ ਵਾਲੇ ਅਸ਼ਵਨੀ ਹੋਰਾਂ ਦੀ ਫਰਮ ਤੇ।
ਅਸ਼ਵਨੀ ਕੁਮਾਰ, ਹਾਂਜੀ। ਹੂੰ
ਯਾਨੀ ਬਈ ਤੁਸੀਂ ਸਹਿਯੋਗ ਕਰੋ ਨਾ ਕਰੋ, ਕਾਨੂੰਨੀ ਦਾਇਰੇ 'ਚ ਤਾਂ ਮਾਮਲਾ ਗਿਆ, ਕਿਉਂਕਿ ਜਿਹੜੇ ਬੰਦੇ ਨੋਮੀਨੇਟ ਹੋਏ ਪਹਿਲਾਂ, ਚਾਹੇ ਉਹ ਟਰਮੀਨੇਟ ਕੀਤੇ ਗਏ ਨੇ SGPC ਦੇ ਵਿੱਚੋਂ, ਉਹਨਾਂ ਚੋਂ ਕੁਝ ਬੰਦੇ ਜਦੋਂ ਭਾਵੇਂ ਇੱਕ ਹੀ ਚਲਾ ਗਿਆ, ਹਾਈ ਕੋਰਟ ਚਲਾ ਗਿਆ ਜਾਂ ਮੰਨ ਲਓ ਸੈਸ਼ਨ ਕੋਰਟ ਚਲਾ ਗਿਆ, ਮਾਮਲਾ ਤੇ ਆਪਣੇ ਆਪ ਕਾਨੂੰਨ ਦੇ ਦਾਇਰੇ 'ਚ ਪਹੁੰਚ ਗਿਆ ਜੀ।
ਹੂੰ ਜੀ ਆਪਣੇ ਆਪ ਬਿਲਕੁਲ, ਤੇ ਲਗਾਤਾਰ ਅੱਗੇ ਵਧੀ ਵੀ ਜਾ ਰਿਹਾ
ਤੇ ਫਿਰ ਤੁਸੀਂ ਉੱਥੇ ਜਾ ਕੇ ਜਦੋਂ ਪੇਸ਼ ਹੋਵੋਗੇ ਰਿਕਾਰਡ ਜਾ ਕੇ ਦੇਵੋਗੇ, ਤੇ ਭਾਈ ਫਿਰ ਤੁਹਾਨੂੰ ਦੂਸਰੇ ਪੱਖ ਤੋਂ ਤੇ ਸੋਚਣਾ ਪਵੇਗਾ ਨਾ ਕਿ ਭਾਈ ਇੱਥੇ ਕਿਵੇਂ ਅਸੀਂ ਨਾ ਕਰ ਸਕਦੇ, ਕਾਨੂੰਨ ਵੀ ਐਸੀ ਇਜਾਜ਼ਤ ਨਹੀਂ ਦੇਵੇਗਾ।
ਹੂੰ ਹੂੰ ਜੀ।
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਜਿਹੜਾ ਪਹਿਲਾ ਫੈਸਲਾ ਹੋਇਆ, ਉਸ ਫੈਸਲੇ ਨੂੰ ਜਿਸ ਤਰ੍ਹਾਂ ਬਦਲਿਆ ਗਿਆ, ਮਾਫ ਕਰਨਾ, ਮੈਨੂੰ ਇਉਂ ਲੱਗਦਾ ਹੈ ਕਿ ਥੋੜਾ ਬਹੁਤਾ ਇਹਦੇ ਚੋਂ ਭਗਵੰਤ ਮਾਨ ਖੱਟ ਗਏ ਸਿਆਸੀ ਤੌਰ ਤੇ, ਠੀਕ ਹੈ ਨਾ ਜੀ।
ਹੂੰ
ਸੋ ਦੂਜੀ ਚੀਜ਼ ਜਿਹੜੀ ਹੈ ਉਹ ਇਹ ਆ ਕਿ ਪਾਵਨ ਸਰੂਪ ਦਾ ਮਾਮਲਾ ਜੇ ਤੁਸੀਂ ਵੇਖੋਗੇ, ਮੁੱਖ ਮੰਤਰੀ ਸਾਹਿਬ ਨੇ ਹੋਰ ਵੀ ਘੁਮਾਇਆ ਹੈ।
ਹੂੰ
ਕਿਵੇਂ ਘੁਮਾਇਆ? ਬਠਿੰਡੇ ਦੇ ਵਿੱਚ ਜਦੋਂ ਆਏ, ਇਹਨਾਂ ਨੇ ਇੱਕ ਗੱਲ ਕਹੀ ਆ, ਇਹ ਕਹਿੰਦੇ ਕਿ ਅਸੀਂ ਪਾਵਨ ਸਰੂਪ ਲੱਭਣ ਵਾਸਤੇ ਯਤਨ ਕਰ ਰਹੇ ਹਾਂ।
ਜੀ।
ਸਾਡਾ ਮੰਤਵ ਜਿਹੜਾ ਹੈ, ਮੂਲ ਤੌਰ ਤੇ ਸਾਡਾ ਮੰਤਵ ਕੀ ਹੈ ਕਿ ਜਿਹੜੇ ਉਹ ਸਰੂਪ ਨੇ ਅਸੀਂ ਉਹ ਲੱਭਣੇ ਨੇ, ਖੋਜਣੇ ਨੇ।
ਹੂੰ ਹੂੰ ਜੀ ਹਾਂ ਬਿਲਕੁਲ।
ਇਹ ਤੋਂ ਤਾਂ ਕੋਈ ਵੀ ਇਨਕਾਰੀ ਨਹੀਂ ਹੋਏਗਾ, ਇਹਦੇ ਤੋਂ ਤਾਂ ਕੋਈ ਵੀ ਬੰਦਾ ਜਿਹੜਾ ਉਹ ਅਸਹਿਮਤ ਨਹੀਂ ਹੋਏਗਾ ਕਿ ਹਾਂ ਭਾਈ ਲੱਭੋ ਕਿਹਨਾਂ ਦੇ ਕੋਲ।
ਹੂੰ ਚਾਵੇ ਭਾਵੇਂ ਨਾ ਚਾਵੇ, ਪਰ ਹੋ ਨਹੀਂ ਸਕਦਾ।
ਹਾਂ ਬਿਲਕੁਲ, ਤੁਸੀਂ ਚਾਹੇ ਵਿਰੋਧੀ ਹੋ, ਸਰਕਾਰ ਦੇ ਸਮਰਥਕ ਹੋ।
ਹੂੰ
ਸੋ ਇਸ ਕਰਕੇ ਮੈਨੂੰ ਇਉਂ ਲੱਗਦਾ ਹੈ ਕਿ ਜਿਹੜੇ ਫੈਸਲੇ ਪਹਿਲਾਂ ਹੋਏ ਨੇ, ਕਿਤੇ ਨਾ ਕਿਤੇ ਜੇ ਉਹਨਾਂ ਦੇ ਵਿੱਚ ਹੁਣ ਕੋਈ ਚੇਂਜ ਆਉਂਦਾ, ਬਦਲਾਅ ਆਉਂਦਾ, ਚਾਹੇ ਉਹ ਇੱਧਰੋਂ ਹੈ ਚਾਹੇ ਉੱਧਰੋਂ, ਤਾਂ ਕਿਤੇ ਨਾ ਕਿਤੇ ਕਹਿ ਲਓ ਫਿਰ ਦੂਸਰੇ ਨੂੰ ਫਾਇਦਾ ਨੁਕਸਾਨ ਤੇ ਹੁੰਦਾ ਹੀ ਆ ਨਾ।
ਹੂੰ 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 ਹੁੰਦਾ ਹੀ ਹੈ ਜੀ।
ਤੋ ਭਾਈ ਵੈਸੇ ਗੱਲ ਇਹ ਆ ਕਿ ਜੇ ਹੁਣ ਸਹਿਯੋਗ ਕੀਤਾ ਜਾ ਸਕਦਾ, ਹੁਣ ਕਾਨੂੰਨੀ ਪ੍ਰਕਿਰਿਆ ਦਾ ਸਹਾਰਾ ਲਿਆ ਜਾ ਸਕਦਾ, ਤੇ ਜੇ ਸਿਆਣਪ ਵਰਤੀ ਹੁੰਦੀ ਉਦੋਂ ਹੀ ਮੱਕੂ ਠੱਪੇ ਹੁੰਦੇ, ਉਦੋਂ ਹੀ SGPC case ਕਰਾਉਂਦੀ ਇਹਨਾਂ ਬੰਦਿਆਂ ਨੂੰ ਜੋ ਵੀ ਇਹ ਕਰ ਸਕਦੇ ਸੀ।
ਹੂੰ ਬਿਲਕੁਲ। ਹੂੰ ਜੀ ਜੀ।
ਹੁਣ ਵੀ ਤੇ ਕਾਨੂੰਨ ਦੀ ਕਿਤਾਬ ਤੇ ਉਹੀ ਰਹਿਣੀ ਆ, ਉਹੀ ਰਹਿਣੀ ਆ ਜੀ, ਠੀਕ ਹੈ ਨਾ।
ਹੂੰ
ਤਾਂ ਗੱਲ ਇਹ ਆ ਕਿ ਜੇ ਹੁਣ ਸਹਿਯੋਗ ਕੀਤਾ ਜਾ ਸਕਦਾ, ਹੁਣ ਉਹ ਬੰਦੇ ਜ਼ਮਾਨਤਾਂ ਜਾ ਕੇ ਲੈ ਸਕਦੇ ਨੇ ਹਾਈ ਕੋਰਟ ਦੇ ਵਿੱਚ, ਜਾਂ ਗ੍ਰਿਫਤਾਰੀਆਂ ਤੋਂ ਬਾਅਦ ਉਹ ਜ਼ਮਾਨਤਾਂ ਲੈਣਗੇ, ਤੇ ਜੇ ਉਦੋਂ ਹੀ ਕਰ ਲਿਆ ਜਾਂਦਾ ਤੇ ਅੱਜ ਆਹ ਰੌਲਾ ਇੰਨਾ ਨਾ ਵੱਧਦਾ।
ਹੂੰ ਜੀ। ਹੂੰ
ਸੋ ਇਸ ਕਰਕੇ ਦੇਖੋ, ਕੋਈ ਕੁਝ ਵੀ ਕਹੀ ਜਾਵੇ, ਪ੍ਰਬੰਧਕੀ ਤੌਰ ਤੇ ਚਾਹੇ ਸਿਆਸੀ ਤੌਰ ਤੇ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਦੇ ਵਿੱਚ ਖਾਸ ਤੌਰ ਤੇ, ਜਾਂ ਕਹਿ ਲਓ ਕਿ 97 ਤੋਂ ਲੈ ਕੇ ਮੈਂ ਕਹਿ ਦਿੰਦਾ ਕਿ SGPC ਦੇ ਵਿੱਚ ਪ੍ਰਬੰਧਕੀ ਪੱਧਰ ਤੇ ਗਲਤੀਆਂ ਹੋਈਆਂ ਨੇ, ਠੀਕ ਹੈ ਜੀ, ਉਹ ਕਿਤੇ ਨਾ ਕਿਤੇ ਤੇ ਫਿਰ ਤੁਹਾਡਾ ਉਹਨਾਂ ਨੇ ਨੁਕਸਾਨ ਕਰਨਾ ਹੀ ਸੀ।
ਹੂੰ ਜੀ। ਹੂੰ
ਤਾਂ ਬਹਰਹਾਲ ਵੱਡੀ ਖਬਰ ਹੈ ਕਿ ਸਿੰਘ ਸਾਹਿਬ ਹੋਰਾਂ ਨੇ ਆਪਣੇ ਪਹਿਲਾ ਫੈਸਲਾ ਜਿਹੜਾ ਸੀਗਾ ਉਸ ਨੂੰ ਅਮੈਂਡ ਕਰਦਿਆਂ ਇਹ ਹੁਕਮ ਦਿੱਤਾ ਕਿ ਜਾ ਕੇ ਸਹਿਯੋਗ ਕਰੋ।
ਹੂੰ ਬਿਲਕੁਲ ਜੀ। ਇੱਕ ਮਿੱਤਰ ਦੱਸ ਰਹੇ ਨੇ ਗੁਰਵਿੰਦਰ ਸਿੰਘ ਜੀ, ਕਹਿੰਦੇ ਕਿ ਕੋਹਲੀ ਸਣੇ 4 ਗ੍ਰਿਫਤਾਰੀਆਂ ਹੋ ਗਈਆਂ ਨੇ ਇਸ ਮਾਮਲੇ ਦੇ ਵਿੱਚ ਹੁਣ ਤੱਕ।
ਹਾਂ ਦੇਖੋ ਨਾ, ਫਿਰ ਗ੍ਰਿਫਤਾਰੀਆਂ, ਹਾਂ ਬਿਲਕੁਲ, ਕੋਹਲੀ ਵੀ ਇਸੇ ਮਾਮਲੇ 'ਚ ਹੀ ਆ ਗਿਆ, ਆਡਿਟ ਵਾਲੇ ਮਾਮਲੇ 'ਚ ਆ ਗਿਆ।
ਹੂੰ ਜੀ ਜੀ ਜੀ।
ਤਾਂ ਜਦ ਆਲਰੇਡੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਕੋਰਟਾਂ ਦੇ ਵਿੱਚ ਮਾਮਲਾ ਚਲੇ ਗਿਆ, ਤਾਂ ਫਿਰ ਤੁਸੀਂ ਕਿਵੇਂ ਸਹਿਯੋਗ ਤੋਂ ਪਾਸੇ ਰਹਿ ਸਕਦੇ ਹੋ?
ਹੂੰ ਜੀ। ਹੂੰ
ਕਾਨੂੰਨੀ ਪ੍ਰਕਿਰਿਆ 'ਚ ਤਾਂ ਮਾਮਲਾ ਗਿਆ ਚਲਾ ਨਾ, ਪਰਚਾ ਦਰਜ ਹੋ ਗਿਆ, SIT ਦਾ ਗਠਨ ਹੋ ਗਿਆ, ਗ੍ਰਿਫਤਾਰੀਆਂ ਹੋ ਗਈਆਂ, ਕੁਝ ਬੰਦੇ ਅਗਾਊ ਜ਼ਮਾਨਤ ਲੈਣ ਵਾਸਤੇ ਪੁੱਜ ਗਏ, ਕਾਨੂੰਨੀ ਪ੍ਰਕਿਰਿਆ 'ਚ ਤੇ ਮਾਮਲਾ ਆ ਹੀ ਗਿਆ ਨਾ ਸਾਹਿਬ।
ਜੀ ਜੀ। ਹੂੰ ਜੀ ਜੀ ਬਿਲਕੁਲ ਜੀ।
ਲਵ ਬਰਾੜ ਬਾਈ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ। ਇਹ ਕਹਿੰਦੇ ਕਿ ਸੋਨਮ ਵਾਂਗਚੁਕ ਦੀ ਬੇਲ ਤੇ ਵੀ ਸੁਣਵਾਈ ਚੱਲ ਰਹੀ ਹੈ, ਜੇ ਕੋਈ ਅਪਡੇਟ ਆਉਂਦੀ ਹੈ ਤੇ ਸਾਡੇ ਨਾਲ ਸਾਂਝੀ ਕਰ ਦਿਓ, ਅਸੀਂ ਉਹ ਵੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਆਂਗੇ। ਖੈਰ ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਦਲਬੀਰ ਜੋਕਰ ਸਾਹਿਬ ਬਹੁਤ ਬਹੁਤ ਸ਼ੁਕਰੀਆ, ਮੰਨੂ ਜੀ ਤੁਹਾਡਾ, ਮਿੱਠੀ ਗਿੱਲ ਸਾਹਿਬ ਧੰਨਵਾਦ ਜੀ ਤੁਹਾਡਾ। ਤੇ ਚਲੋ ਆਪਾਂ ਇਹ ਗੱਲ ਹੁਣ ਨਹੀਂ ਇੱਥੇ ਆਪਾਂ ਬੈਠੇ ਕੀ ਹਿਸਾਬ ਲਾ ਸਕਦੇ ਹਾਂ ਕਿ ਕੋਈ ਜੇ ਪਾਸਾ ਪਲਟ ਰਿਹਾ ਤੇ ਉਹ ਕਿਸ ਚੀਜ਼ ਤੋਂ ਇਹ ਕਰਕੇ ਕਰ ਰਿਹਾ ਹੈ। ਮੁੱਖ ਮੰਤਰੀ ਸਿਹਤ ਯੋਜਨਾ 22 ਫਰਵਰੀ ਨੂੰ ਸੂਬੇ ਵਿੱਚ ਸ਼ੁਰੂ ਕੀਤੀ ਜਾਵੇਗੀ ਜੀ, ਪਲਵਿੰਦਰ ਸਿੰਘ ਜੀ ਕਹਿ ਰਹੇ ਨੇ। ਅਸੀਂ ਤੇ ਤਰੀਕਾਂ ਬਦਲਦੀਆਂ ਵੇਖ ਰਹੇ ਹਾਂ ਅਜੇ, ਹੁਣ ਤੇ ਉਦੋਂ ਹੀ ਮੰਨਾਂਗੇ ਜਦੋਂ ਹੋ ਜਾਏਗੀ।
ਆ 15 ਤੋਂ ਬਾਅਦ ਫਿਰ ਉਦੋਂ ਆਪਾਂ ਥੋੜਾ ਕਿਆਫਾ ਲਾ ਰਹੇ ਸੀ ਇਸ ਚੀਜ਼ ਦਾ ਕਿ ਜੇ ਇਹਨਾਂ ਨੇ ਉਸ ਨੂੰ ਥੋੜਾ ਟਾਲਿਆ ਤਾਂ ਇਹਦਾ ਮਤਲਬ ਕਿ ਬਈ ਮੁੱਖ ਮੰਤਰੀ ਦੀ ਜੋ ਉਸ ਦਿਨ ਉੱਥੇ ਪੇਸ਼ੀ ਕਹਿ ਲਓ ਜਾਂ ਹਾਜ਼ਰੀ ਕਹਿ ਲਓ ਅੰਮ੍ਰਿਤਸਰ ਵਿਖੇ ਹੈ, ਸੈਕਟਰੀਏਟ ਸ੍ਰੀ ਅਕਾਲ ਤਖਤ ਸਾਹਿਬ, ਤਾਂ ਉਹ ਫਿਰ ਐਡਾ ਵੱਡਾ ਬਰੋਬਰ ਇਵੈਂਟ ਕਿਵੇਂ ਕਰ ਸਕਦੇ?
ਹਾਂਜੀ ਹਾਂਜੀ ਜੀ ਹੂੰ ਹਾਂਜੀ,
ਕਿਉਂਕਿ ਬਹੁਤ ਵੱਡਾ ਇਵੈਂਟ ਬਣਾਉਣਾ ਇਹਨਾਂ ਨੇ।
ਇਵੈਂਟ ਬਿਲਕੁਲ।
ਵੈਸੇ ਹੀ ਤੁਸੀਂ ਵੇਖੋਗੇ ਚਾਹੇ ਉਹ ਕੇਜਰੀਵਾਲ ਸਾਹਿਬ ਹੋਣ, ਮੋਦੀ ਜੀ ਹੋਣ, ਇਹ ਤੇ ਛੋਟੇ ਤੋਂ ਛੋਟੇ ਮਾਮਲੇ ਨੂੰ ਵੀ ਬਹੁਤ ਵੱਡਾ ਇਵੈਂਟ ਬਣਾ ਦਿੰਦੇ ਆ।
ਹੂੰ ਹੂੰ
ਇਹ ਤੇ ਨਿਯੁਕਤੀ ਪੱਤਰਾਂ ਨੂੰ ਦੇਖੋ, ਔਰ ਸ਼ਾਇਦ ਕੱਲ ਦਿੱਤੇ ਆ 1746, ਉਹ ਜਿਨ੍ਹਾਂ ਦਾ ਆਪਾਂ ਰੌਲਾ ਪਾਇਆ ਸੀ ਬੜੇ ਮੌਕਿਆਂ ਤੇ, ਉਹ ਰੈਗੂਲਰ ਆਡੀਅੰਸ 'ਚ ਵੀ ਹੈਗੇ ਨੇ ਇੱਕ ਦੋ।
ਜੀ, 46 ਬਿਲਕੁਲ। ਹੂੰ ਹਾਂਜੀ ਹਾਂਜੀ ਬਿਲਕੁਲ।
ਤਾਂ ਉਹਨਾਂ ਨੂੰ ਹੁਣ ਤੁਸੀਂ ਦੇਖੋ ਕਿ ਇਹ ਤੇ ਦੱਸਿਆ ਨਹੀਂ ਲੋਕਾਂ ਨੂੰ ਕਿ ਕਦੋਂ ਤੋਂ ਅਟਕਿਆ ਪਿਆ ਮਾਮਲਾ, ਪਰ ਉਹ ਇਵੈਂਟ ਬਣਾ ਦਿੱਤਾ।
ਹੂੰ ਹੂੰ ਬਸ ਹੁਣ ਪੀਆਰ ਹੋ ਗਈ ਬਿਲਕੁਲ, ਹੁਣ ਮੌਕਾ ਮਿਲ
ਇਵੈਂਟ ਦੀ ਪੇਸ਼ਕਾਰੀ ਇਹਨਾਂ ਵਰਗਾ ਕੋਈ ਕਰ ਹੀ ਨਹੀਂ ਸਕਦਾ ਸਰ, ਪੂਰੀ ਮਾਸਟਰੀ ਹੈ ਇਹਨਾਂ ਦੀ, ਮੁਹਾਰਤ ਹੈ ਇਸ ਮਾਮਲੇ ਦੇ ਵਿੱਚ।
ਜੀ। ਹੂੰ
ਪਰ ਗੱਲ ਇਹ ਆ ਕਿ ਅਸੀਂ ਜੋ ਇਹ ਚੀਜ਼ ਦੇਖ ਰਹੇ ਹਾਂ ਕਿ 22 ਨੂੰ ਇਹਨਾਂ ਨੇ ਕਿਹਾ ਇੱਕ ਹਫ਼ਤਾ ਟਾਲਿਆ, ਪਰ ਜੋ ਚੀਜ਼ ਅਸੀਂ ਇਹਦੇ ਚੋਂ ਇੱਕ ਮਿਸ ਕਰ ਰਹੇ ਹਾਂ ਉਹ ਇਹ ਆ ਕਿ 7 ਦਿਨ ਮਾਮਲਾ ਟਲਿਆ ਹੀ ਨਹੀਂ, ਬਲਕਿ ਸਰ ਇਹ ਆ ਕਿ 7 ਦਾ ਇੱਕ ਹੋਰ ਵੀ ਫੇਰ ਬਣ ਗਿਆ। ਜਿਵੇਂ ਅੱਜ ਕੱਲ 12 ਪਾ ਜਾ 48 ਹੋਇਆ ਪਿਆ ਨਾ, ਅੱਜ ਕੱਲ ਕੀ ਹੋਇਆ ਪਿਆ ਹੈ ਕਿ ਇਹਨਾਂ ਨੇ ਨਾਲ ਇਹ ਵੀ ਅੱਜ ਡਾਕਟਰ ਬਲਬੀਰ ਹੋਰਾਂ ਨੇ ਕਹਿ ਦਿੱਤਾ ਕਿ ਇਹ 7 ਜ਼ਿਲ੍ਹਿਆਂ ਦੇ ਵਿੱਚ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਚੱਲੇਗੀ ਸਕੀਮ, ਯਾਨੀ ਕੰਪਲੀਟ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਇਹ ਸਕੀਮ ਨਹੀਂ ਆ ਰਹੀ।
ਹਾਂ ਜੀ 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 ਹੂੰ ਜੀ,
ਇਹ ਅੱਜ ਦੀ ਵੱਡੀ ਖਬਰ ਹੋਣੀ ਚਾਹੀਦੀ ਹੈ
ਇੱਕ ਵਾਰੀ ਦੇਖ ਰਹੇ ਹਾਂ, ਚਲਾ ਕੇ ਦੇਖ ਰਹੇ ਹਾਂ, ਇਹਦਾ ਮਤਲਬ ਇਹ ਹੈ ਨਾ।
ਜੀ। ਹਾਂਜੀ, ਪਾਇਲਟ ਚ ਆ ਗਏ ਨੇ ਤਾਂ ਵੀ 7 ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੁਰੂਆਤੀ ਦੌਰ ਦੇ ਵਿੱਚ ਸਭ ਕੁਝ ਕਰਨਾ ਹੈ।
ਹਾਂ ਹੂੰ।